ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Dhiman C S C Cafe channel ਦੇ ਵਿੱਚ। ਅੱਜ ਬਈ ਆਪਾਂ ਆਂਗਣਵਾੜੀ ਦੀ ਜਿਹੜੀ ਨਵੀਂ ਭਰਤੀ ਦੋ ਹਜ਼ਾਰ ਪੱਚੀ ਦੀ ਆਈ ਆ, ਉਹਦੇ ਬਾਰੇ ਇੱਕ ਖਾਸ ਅਪਡੇਟ ਲੈ ਕੇ ਆਏ ਆ, ਕਿਉਂਕਿ ਪਹਿਲਾਂ ਬਈ ਤੁਸੀਂ ਸਾਰਿਆਂ ਨੇ ਇਹ ਪੋਸਟ ਬਹੁਤ ਵਾਰ ਵੀਡੀਓ ਇਹਦੇ ਬਾਰੇ ਤੁਸੀਂ ਦੇਖ ਚੁੱਕੇ ਹੋ। ਉਦੋਂ ਇਹ ਪੋਸਟਾਂ ਨੇ ਜਿਹੜੀਆਂ ਬਈ ਭਰਨੀਆਂ ਸਟਾਰਟ ਨਹੀਂ ਹੋਈਆਂ ਸੀ। ਅੱਜ ਦੀ ਡੇਟ ਦੇ ਵਿੱਚ ਬਈ ਇਹ ਪੋਸਟਾਂ ਸਾਰੇ ਹੀ ਮਤਲਬ ਏਰੀਏ ਦੀਆਂ, ਪੰਜਾਬ ਦੀਆਂ ਸਾਰੇ ਹੀ ਸੈਂਟਰਾਂ ਦੀਆਂ ਭਰੀਆਂ ਜਾ ਰਹੀਆਂ ਨੇ, ਕੋਈ ਸਾਈਟ ਬਿਜ਼ੀ ਨਹੀਂ ਹੈਗੀ। ਤੇ ਤੁਸੀਂ ਹੁਣ ਆਪਣੇ ਆਪਣੇ ਸੈਂਟਰ ਨੇ ਹਨਾ ਨੇੜੇ ਦੇ ਕਿਸੇ ਵੀ ਕੈਫੇ ਤੋਂ ਜਾ ਕੇ ਇਹ ਪੋਸਟ ਹੈ ਬਈ ਜਿਹੜੀ ਉਹ ਅਪਲਾਈ ਕਰਵਾ ਸਕਦੇ ਹੋ। ਸੋ ਆਪਾਂ ਅੱਗੇ ਚੱਲਦੇ ਹਾਂ ਵੀਡੀਓ ਦੇ ਵਿੱਚ ਤੇ ਦੇਖਦੇ ਹਾਂ ਇਸ ਪੋਸਟ ਦੇ ਬਾਰੇ ਹੋਰ ਮਹੱਤਵਪੂਰਨ ਜਾਣਕਾਰੀ ਵੀ ਕੀ ਕੁਝ ਇਹਦੇ ਵਿੱਚ ਮੰਗਿਆ ਤੇ ਕੀ ਕੁਝ ਇਸ ਦੀ ਕੁਆਲੀਫਿਕੇਸ਼ਨ ਵਗੈਰਾ ਜਿਹੜੀ ਉਹ ਰਹਿਣ ਵਾਲੀ ਹੈ ਬਈ ਹਨਾ, ਤੇ ਕੌਣ ਕੌਣ ਇਹ ਪੋਸਟ ਹੈ ਜਿਹੜੀ ਉਸ ਨੂੰ ਭਰ ਸਕਦਾ ਹੈ। ਸਮਾਜਿਕ ਸੁਰੱਖਿਆ ਅਤੇ ਮਹਿਲਾ ਅਤੇ ਬਾਲ ਵਿਕਾਸ ਪੰਜਾਬ ਡਾਇਰੈਕਟੋਰੇਟ ਨੇ ਇਕਾਹਠ ਸੌ ਦਸ ਆਂਗਣਵਾੜੀ ਵਰਕਰ ਅਤੇ HELPER ਦੀਆਂ ਜਿਹੜੀਆਂ ਇਹ ਅਸਾਮੀਆਂ ਨੇ ਬਈ ਇਹਨਾਂ ਦੀ ਭਰਤੀ ਕੱਢੀ ਹੈਗੀ। ਸੋ ਦਿਲਚਸਪੀ ਰੱਖਣ ਵਾਲੇ ਜਿਹੜੇ ਉਮੀਦਵਾਰ ਨੇ ਹਨਾ ਆਪਣੇ ਦਸ ਬਾਰਾਂ ਦੋ ਹਜ਼ਾਰ ਪੱਚੀ ਤੱਕ ਬਈ ਇਹ ਪੋਸਟ ਹੈ ਜਿਹੜੀ ਉਹ ਭਰ ਸਕਦੇ ਨੇ। ਸੋ ਇਸ ਵਾਰ ਬਈ ਇਹ ਪੋਸਟ ਹੈ ਜਿਹੜੀ ਆਨਲਾਈਨ ਹੀ ਭਰੀ ਜਾਵੇਗੀ। ਤੇ ਅੱਗੇ ਬਈ ਆਪਾਂ ਇਹਦੀ ਜਾਣਕਾਰੀ ਹੈ ਜਿਹੜੀ ਉਹ ਤੁਹਾਨੂੰ ਸਾਰੀ ਕੁਆਲੀਫਿਕੇਸ਼ਨ ਕੀ ਹੈ ਤੇ ਕੌਣ ਇਹ ਪੋਸਟ ਭਰ ਸਕਦਾ ਹੈ, ਉਹ ਤੁਸੀਂ ਆਪਣਾ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਠੀਕ ਹੈ, ਆਂਗਣਵਾੜੀ ਵਰਕਰ ਅਤੇ HELPER ਯਾਨੀ ਕਿ ਸਹਾਇਕ ਦੀਆਂ ਇਹ ਪੋਸਟਾਂ ਨੇ। ਤੇ ਆਂਗਣਵਾੜੀ ਵਰਕਰ ਨੇ ਜਿਹੜੀਆਂ ਤੇਰਾਂ ਸੌ ਸੋਲਾਂ ਪੋਸਟਾਂ ਨੇ ਜੀ, ਤੇ ਆਂਗਣਵਾੜੀ HELPER ਦੀਆਂ ਨੇ ਜਿਹੜੀਆਂ ਸੰਤਾਲੀ ਸੌ ਚੁਰਾਨਵੇਂ ਪੋਸਟਾਂ ਨੇ। ਕੁੱਲ ਪੋਸਟਾਂ ਇਕਾਹਠ ਸੌ ਦਸ ਨੇ। ਪੰਜਾਬ ਸਰਕਾਰ ਦੇ ਅਧੀਨ ਇਹ ਪੋਸਟਾਂ ਕੱਢੀਆਂ ਜਾਂਦੀਆਂ ਨੇ ਜੀ। ਤੇ ਯੋਗਤਾ ਜਿਹੜੀ ਇਹਨਾਂ ਨੇ ਬਈ ਇੱਥੇ ਦਸਵੀਂ ਤੇ ਬਾਰ੍ਹਵੀਂ ਲਿਖੀ ਹੋਈ ਹੈ, ਪਰ ਇਹਦੇ ਵਿੱਚ ਸੋਧ ਕਰਕੇ ਬਈ ਇਹਨਾਂ ਨੇ ਲਿਖਿਆ ਹੈਗਾ ਵੀ ਜਿਹੜੀ ਇਹ ਪਲੱਸ ਟੂ ਬੇਸ ਦੇ ਉੱਤੇ HELPER ਦੀ ਪੋਸਟ ਹੈਗੀ ਤੇ ਗ੍ਰੈਜੂਏਸ਼ਨ ਘੱਟੋ ਘੱਟ ਬਈ ਵਰਕਰ ਦੀ ਪੋਸਟ ਲਈ ਮੰਗੀ ਹੈ ਹਨਾ। ਤੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਪਿੰਡਾਂ ਦੀਆਂ ਲਿਸਟਾਂ ਨੇ ਜਿਹੜੀਆਂ ਉਹ ਵੀ ਬਈ ਜਾਰੀ ਕਰ ਦਿੱਤੀਆਂ ਗਈਆਂ ਨੇ ਵੀ ਕਿਹੜੇ ਪਿੰਡ ਦੇ ਵਿੱਚ ਪੋਸਟ ਖਾਲੀ ਹੈਗੀ ਹੈ ਤੇ ਕਿਸ ਪਿੰਡ ਵਿੱਚ ਪੋਸਟ ਜਿਹੜੀ ਉਹ ਖਾਲੀ ਨਹੀਂ ਹੈਗੀ ਹੈ ਨਾ। ਅਪਲਾਈ ਕਰਨ ਦੀ ਮਿਤੀ ਬਈ ਆਹ ਦੇਖੋ ਇੱਥੇ ਲਿਖਿਆ ਇਹਨਾਂ ਨੇ ਦਸ ਬਾਰਾਂ ਦੋ ਹਜ਼ਾਰ ਪੱਚੀ। ਆਹ ਦੇਖੋ ਕੁਛ ਜ਼ਰੂਰੀ ਨੋਟ ਨੇ ਬਈ, ਸਿਰਫ ਮਹਿਲਾ ਉਮੀ- ਉਮੀਦਵਾਰ ਨੇ ਜਿਹੜੀਆਂ ਬਈ ਉਹੀ ਇਹ ਪੋਸਟ ਹੈ ਉਹ ਆਪਣੀ ਭਰ ਸਕਦੀਆਂ ਨੇ, ਯਾਨੀ ਕਿ ਮਤਲਬ ਮੁੰਡਿਆਂ ਵਾਸਤੇ ਇਹ ਪੋਸਟ ਨਹੀਂ ਹੈਗੀ, ਕੁੜੀਆਂ ਹੀ ਇਹ ਪੋਸਟ ਭਰ ਸਕਦੀਆਂ ਨੇ। ਪੰਜਾਬ ਦਾ ਨਿਵਾਸੀ ਹੋਣਾ ਲਾਜ਼ਮੀ ਹੈ। ਘੱਟੋ ਘੱਟ ਯੋਗਤਾ ਬਈ ਜਿਹੜੀ ਬਾਰ੍ਹਵੀਂ ਪਾਸ ਹੈ ਤੇ ਬੀ ਏ ਹੈ ਨਾ ਬਈ ਵਰਕਰ ਲਈ। ਪੰਜਾਬੀ ਭਾਸ਼ਾ ਦਾ ਗਿਆਨ ਹੋਣਾ ਲਾਜ਼ਮੀ ਹੈ, ਯਾਨੀ ਕਿ ਦਸਵੀਂ ਪੱਧਰ ਤੱਕ ਤੁਸੀਂ ਜਿਹੜੀ ਪੰਜਾਬੀ ਆਪਣੀ ਉਹ ਪਾਸ ਹੋਣੇ ਜ਼ਰੂਰੀ ਹੋ। ਤਨਖਾਹ ਬਈ ਜਿਹੜਾ ਇਹਦੀ ਹੈ ਨਾ ਉਹ ਡੀ ਸੀ ਰੇਟ ਦੇ ਅਨੁਸਾਰ ਜੋ ਵੀ ਮਤਲਬ ਅਲੱਗ-ਅਲੱਗ ਸਟੇਟਾਂ ਵਾਸਤੇ ਅਲੱਗ-ਅਲੱਗ ਸਟਾਈਪੈਂਡ ਹੁੰਦਾ ਇਹਦਾ, ਉਹ ਬਈ ਜਿਹੜਾ ਵੀ ਆਪਣੇ ਸਾਰਿਆਂ 'ਤੇ ਲਾਗੂ ਹੈਗਾ ਇਹਦਾ ਉਹੀ ਮਿਲੂਗਾ, ਇਹਨਾਂ ਨੇ ਇੱਥੇ ਲਿਖਿਆ ਨਹੀਂ ਹੋਇਆ। ਹਾਂ, ਉਮਰ ਦੀ ਗੱਲ ਕਰੀਏ ਬਈ ਜੇਕਰ ਆਪਾਂ ਤਾਂ ਘੱਟੋ ਘੱਟ ਜਿਹੜੀ ਉਮਰ ਹੈਗੀ ਬਈ ਉਹ ਅਠਾਰਾਂ ਸਾਲ ਚਾਹੀਦੀ ਹੈ ਤੇ ਵੱਧੋ ਵੱਧ ਸੈਂਤੀ ਸਾਲ ਹੈ ਨਾ। ਤੇ ਬੀ ਸੀ ਤੇ ਐਸ ਸੀ ਨੂੰ ਪੰਜ ਸਾਲ ਦੀ ਬਈ ਛੋਟ ਹੈਗੀ। ਅਰਜ਼ੀਆਂ ਦਾ ਜਿਹੜਾ ਫੀਸ ਹੈ ਬਈ ਪੰਜ ਸੌ ਰੁਪਈਆ ਬਈ ਜਿਹੜੀ ਉਹ ਜਰਨਲ ਦੀ ਫੀਸ ਹੈ, ਤੇ ਐਸ ਸੀ ਤੇ ਬੀ ਸੀ ਲਈ ਬਈ ਢਾਈ ਸੌ ਰੁਪਇਆ ਫੀਸ ਹੈ ਜਿਹੜੀ ਉਹ ਰੱਖੀ ਗਈ ਹੈ। ਅਰਜ਼ੀ ਤੁਸੀਂ ਬਈ ਕਿਵੇਂ ਦੇ ਸਕਦੇ ਹੋ ਉਸ ਦਾ ਬਈ ਤੁਸੀਂ ਇੱਥੋਂ ਸਕਰੀਨਸ਼ਾਟ ਲੈ ਲਓ। ਇਹਨਾਂ ਨੇ ਆਪਣੀ ਆਹ S S W C D dot Punjab dot G O V dot in the site ਦਿੱਤੀ ਹੈ। ਇਸ ਦੇ ਉੱਪਰ ਜਾ ਕੇ ਤੁਸੀਂ ਬਈ ਆਪਣੀ ਜਿਹੜੀ ਅਰਜ਼ੀ ਹੈ ਉਹ ਅਪਲਾਈ ਕਰ ਸਕਦੇ ਹੋ ਔਨਲਾਈਨ, ਜਾਂ ਕਿਸੇ ਵੀ ਨੇੜੇ ਦੇ ਕੈਫੇ ਤੋਂ ਆਪਣੀ ਇਹ ਪੋਸਟ ਹੈ ਉਹ ਅਪਲਾਈ ਕਰਵਾ ਸਕਦੇ ਹੋ। ਪੂਰੀ ਸੂਚਨਾ ਅਤੇ ਯੋਗਤਾ ਮਾਪਦੰਡ ਧਿਆਨ ਨਾਲ ਪੜ੍ਹੋ। ਜਿਹੜੀਆਂ ਵੀ ਬਈ ਮਤਲਬ ਆਪਾਂ ਉੱਤੇ ਵੇਰਵੇ ਦੱਸੇ ਨੇ ਤੁਹਾਨੂੰ, ਉਹ ਸਾਰੇ ਬਈ ਆਪਣੇ ਜ਼ਰੂਰੀ ਨੇਗੇ ਹੈ ਨਾ। ਤੇ ਜਿਹੜਾ ਵੀ ਅਤੇ ਨਿਰਧਾਰਤ ਦਸਤਾਵੇਜ਼ ਅਤੇ ਸਰਟੀਫਿਕੇਟਾਂ ਦੇ ਪੀ ਡੀ ਐਫ ਵਿੱਚ ਜਿਹੜੇ ਨੇ ਉਹਨਾਂ ਨੂੰ ਅਪਲੋਡ ਵੀ ਕਰਨਾ ਬਈ, ਠੀਕ ਹੈ ਨਾ। ਫਾਰਮ ਜਮ੍ਹਾਂ ਕਰਨ ਤੋਂ ਪਹਿਲਾਂ ਵੇਰਵਿਆਂ ਦੀ ਦੁਬਾਰਾ ਜਾਂਚ ਕਰ ਲਓ, ਕਿਉਂਕਿ ਬਾਅਦ ਦੇ ਵਿੱਚ ਬਈ ਕੋਈ ਕਰੈਕਸ਼ਨ ਨਹੀਂ ਹੋਣੀ, ਠੀਕ ਆ। ਆਖਰੀ ਮਿਤੀ ਤੋਂ ਪਹਿਲਾਂ ਅਰਜ਼ੀ ਫਾਰਮ ਔਨਲਾਈਨ ਜਮ੍ਹਾਂ ਕਰਵਾਓ। ਭਵਿੱਖ ਦੇ ਹਵਾਲੇ ਲਈ ਅੰਤਿਮ ਜਮ੍ਹਾਂ ਕੀਤੀ ਅਰਜ਼ੀ ਨੂੰ ਸੁਰੱਖਿਅਤ ਪ੍ਰਿੰਟ ਕਰੋ। ਜਿਹੜਾ ਵੀ ਬਾਈ ਐਂਡ ਦੇ ਉੱਤੇ ਤੁਹਾਨੂੰ ਪ੍ਰਿੰਟ ਮਿਲਣਾ ਉਸ ਨੂੰ ਸਾਂਭ ਕੇ ਰੱਖਿਓ, ਕਿਉਂਕਿ ਅੱਗੇ ਜਾ ਕੇ ਤੁਹਾਡੇ ਉਹੀ ਕੰਮ ਆਉਣਾ ਹੈ। ਉਸੇ ਦੇ ਬੇਸ ਦੇ ਉੱਤੇ ਤੁਹਾਡੀ ਜਿਹੜੀ ਭਰਤੀ ਆ ਉਹ ਪੂਰ ਚੜ੍ਹਨੀ ਹੈ ਬਈ।
ਹਾਂਜੀ, ਕੁਝ ਜ਼ਰੂਰੀ ਜਿਹੜੀਆਂ ਹਦਾਇਤਾਂ ਨੇ ਇਸ ਦੀਆਂ ਆਪਾਂ ਉਹ ਵੀ ਇੱਕ ਵਾਰ ਸਕਰੀਨ ਦੇ ਉੱਪਰ ਦੇਖ ਲੈਂਦੇ ਹਾਂ। ਉਮੀਦਵਾਰ ਕੇਵਲ ਆਨਲਾਈਨ ਮਾਧਿਅਮ ਰਾਹੀਂ ਹੀ ਅਰਜ਼ੀ ਦੇ ਸਕਦੇ ਹਨ, ਜੋ ਕਿ S S W C D dot Punjab dot G O V dot in 'ਤੇ ਉਪਲਬਧ ਹਨ। ਮਤਲਬ ਕਿ ਪਹਿਲਾਂ ਬਈ ਜਿਹੜੀ ਇਹ ਪੋਸਟ ਹੈ ਸਿਰਫ ਆਫਲਾਈਨ ਭਰਾਈ ਜਾਂਦੀ ਸੀ, ਜੋ ਕਿ ਸੀ ਡੀ ਪੀ ਓ ਦਫ਼ਤਰ ਦੇ ਵਿੱਚ ਜਾ ਕੇ ਆਪਾਂ ਫਾਰਮ ਜਮ੍ਹਾਂ ਕਰਵਾ ਕੇ ਆਉਂਦੇ ਹੁੰਦੇ ਸੀ, ਠੀਕ ਹੈ। ਇਸ ਵਾਰ ਬਈ ਇਹਨਾਂ ਨੇ ਪਹਿਲੀ ਵਾਰੀ ਇਹ ਜਿਹੜੀ ਪੋਸਟ ਹੈ ਉਹ ਆਨਲਾਈਨ ਕੱਢੀ ਹੈ। ਸੋ ਕੋਈ ਵੀ ਇਹ ਗਲਤੀ ਨਾ ਕਰਿਓ ਵੀ ਆਪਾਂ ਆਫਲਾਈਨ ਜਾ ਕੇ ਫਾਰਮ ਜਮ੍ਹਾਂ ਕਰਵਾ ਆਵਾਂਗੇ, ਹੈ ਨਾ। ਕਿਸੇ ਹੋਰ ਮਾਧਿਅਮ ਰਾਹੀਂ ਭੇਜੀ ਗਈ ਅਰਜ਼ੀ ਕਹਿੰਦਾ ਸਵੀਕਾਰ ਨਹੀਂ ਕੀਤੀ ਜਾਵੇਗੀ। ਆ ਦੇਖੋ, ਦੂਜਾ ਪੁਆਇੰਟ ਇਹਨਾਂ ਨੇ ਬਈ ਇਹੀ ਲਿਖਿਆ ਤੇ ਆਹ ਰੈੱਡ ਅੱਖਰਾਂ ਦੇ ਵਿੱਚ ਬਈ ਹਾਈਲਾਈਟ ਕਰਕੇ ਲਿਖਿਆ, ਕਹਿੰਦਾ ਆਂਗਣਵਾੜੀ ਵਰਕਰ ਅਤੇ HELPER ਦੀ ਅਸਾਮੀ ਲਈ ਅਰਜ਼ੀ ਦੇਣ ਤੋਂ ਪਹਿਲਾਂ ਬਿਨੈਕਾਰ ਵੱਲੋਂ ਕਹਿੰਦਾ ਸੁਨਿਸ਼ਚਿਤ ਕਰ ਲਿਆ ਜਾਵੇ ਕਿ ਉਹ ਇਸ ਵਿਗਿਆਪਨ ਵਿੱਚ ਦਿੱਤੇ ਗਏ ਸਾਰੇ ਯੋਗਤਾ ਮਾਪਦੰਡ ਨੇ ਜਿਹੜੇ ਉਹ ਪੂਰੇ ਕਰਦੀ ਹੈ।
ਆਂਗਣਵਾੜੀ ਵਰਕਰ ਅਤੇ HELPER ਦੀ ਅਸਾਮੀ ਦੇ ਲਈ ਕੇਵਲ ਇਸਤਰੀ ਬਿਨੈਕਾਰ ਹੀ ਅਪਲਾਈ ਕਰ ਸਕਦੇ ਹਨ, ਮਤਲਬ ਇਕੱਲੀਆਂ ਕੁੜੀਆਂ ਬਈ ਅਪਲਾਈ ਕਰ ਸਕਦੀਆਂ ਨੇ, ਪਿੰਡ ਦੀਆਂ ਨੂੰਹਾਂ ਬਈ ਹੈ ਨਾ, ਉਹਨਾਂ ਨੂੰ ਪਹਿਲ ਹੁੰਦੀ ਹੈ ਅਤੇ ਉਹਨਾਂ ਦੇ ਨੰਬਰ ਨੇ ਜਿਹੜੇ ਉਹ ਵੀ ਬਈ ਐਕਸਟਰਾ ਇਹਦੇ ਵਿੱਚ ਲੱਗਦੇ ਨੇ, ਠੀਕ ਹੈ ਨਾ। ਅਤੇ ਅੱਗੇ ਬਈ ਆਪਾਂ ਸਾਰੇ ਪੁਆਇੰਟ ਤੁਹਾਨੂੰ ਪੜ੍ਹਾਵਾਂਗੇ, ਕੋਈ ਵੀ ਤੁਸੀਂ ਜਾਣਕਾਰੀ ਹੈ ਜਿਹੜੀ ਆਪਾਂ ਨਹੀਂ ਇਹਦੀ ਛੱਡਾਂਗੇ। ਉਮੀਦਵਾਰਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸਾਰੇ ਲਾਜ਼ਮੀ ਦਸਤਾਵੇਜ਼ ਠੀਕ ਤਰੀਕੇ ਨਾਲ ਅਪਲੋਡ ਕਰੇ, ਯਾਨੀ ਕਿ ਜਿਵੇਂ ਇਹਨਾਂ ਨੇ ਲਿਖਿਆ ਵੀ ਪੀ ਡੀ ਐਫ ਦੇ ਰੂਪ ਦੇ ਵਿੱਚ ਹੀ ਆਪਾਂ ਨੇ ਜਿਹੜੇ ਦਸਤਾਵੇਜ਼ ਨੇ ਉਹ ਆਪਣੇ ਅਪਲੋਡ ਕਰਨੇ ਨੇ, ਠੀਕ ਆ ਨਾ। ਜੇਕਰ ਕਿਸੇ ਦਸਤਾਵੇਜ਼ ਦੀ ਘਾਟ ਹੋਣ ਕਾਰਨ ਉਮੀਦਵਾਰ ਵੱਲੋਂ ਗਲਤ ਦਸਤਾਵੇਜ਼ ਅਪਲੋਡ ਕੀਤਾ ਜਾਂਦਾ ਹੈ ਜਾਂ ਨਕਲੀ ਦਸਤਾਵੇਜ਼ ਅਪਲੋਡ ਕੀਤਾ ਜਾਂਦਾ ਹੈ ਤਾਂ ਉਮੀਦਵਾਰ ਦੀ ਅਰਜ਼ੀ ਹੈ ਬਈ ਜਿਹੜੀ ਉਹ ਰੱਦ ਕਰ ਦਿੱਤੀ ਜਾਵੇਗੀ, ਠੀਕ ਹੈ ਨਾ। ਉਮਰ, ਲਾਜ਼ਮੀ ਯੋਗਤਾ ਅਤੇ ਤਜਰਬੇ ਦੀ ਗਿਣਤੀ ਲਈ ਅੰਤਿਮ ਮਿਤੀ ਔਨਲਾਈਨ ਅਰਜ਼ੀ ਜਮ੍ਹਾਂ ਕਰਨ ਦੀ ਆਖਰੀ ਮਿਤੀ ਨੂੰ ਹੀ ਮਾਪਦੰਡ ਮੰਨਿਆ ਜਾਵੇ। ਸੋ ਇਹ ਕੁਝ ਇੱਕ ਮਹੱਤਵਪੂਰਨ ਇਹਦੀਆਂ ਗੱਲਾਂ ਨੇ ਬਈ। ਅਤੇ ਇੱਕ ਇਹਨਾਂ ਦਾ ਬਈ ਜਿਹੜਾ ਆ ਸੀਗਾ, ਦੇਖੋ ਨਾ, ਆਹ ਪੜ੍ਹੋ ਬਈ ਪੁਆਇੰਟ। ਇਹ ਅਸਾਮੀਆਂ ਕਹਿੰਦਾ ਬਈ ਮਾਣ ਭੱਤੇ ਦੇ ਆਧਾਰ 'ਤੇ ਹਨ, ਜੋ ਕਿ ਸਰਕਾਰ ਵੱਲੋਂ ਸਮੇਂ-ਸਮੇਂ 'ਤੇ ਨਿਰਧਾਰਤ ਕੀਤਾ ਜਾਵੇਗਾ। ਮੌਜੂਦਾ ਸਮੇਂ ਦੇ ਵਿੱਚ ਆਂਗਣਵਾੜੀ ਵਰਕਰ ਦਾ ਜਿਹੜਾ ਮਾਣ ਭੱਤਾ ਬਈ ਪਚਾਨਵੇਂ ਸੌ ਰੁਪਈਆ ਹੈਗਾ ਅਤੇ ਆਂਗਣਵਾੜੀ HELPER ਹੈ ਜਿਹੜੀ ਬਈ ਉਹਦਾ ਮਾਣ ਭੱਤਾ ਇਕਵੰਜਾ ਸੌ ਰੁਪਈਆ ਹੈਗਾ। ਯਾਨੀ ਕਿ ਤੁਹਾਨੂੰ ਆਂਗਣਵਾੜੀ HELPER ਜੇ ਤੁਸੀਂ ਲੱਗਦੇ ਹੋ ਇਕਵੰਜਾ ਸੌ ਰੁਪਇਆ ਮਿਲਣਾ ਪੱਕੇ ਦਾ ਪੱਕਾ, ਅਤੇ ਪਚਾਨਵੇਂ ਸੌ ਰੁਪਈਆ ਬਈ ਜਿਹੜੀ ਆਂਗਣਵਾੜੀ ਵਰਕਰ ਹੈ ਨਾ ਉਹਨੂੰ ਮਿਲਣਾ ਹੈਗਾ। ਦੂਜੀ ਗੱਲ ਬਈ ਆਪਾਂ ਜਿਹੜੇ ਤੁਹਾਡੇ ਨੰਬਰ ਨੇ ਉਹਨਾਂ ਨੂੰ ਕਿਵੇਂ ਕਾਊਂਟ ਕਰਨਾ ਇਹਨਾਂ ਨੇ, ਉਹ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪ੍ਰੋਪਰ ਦੱਸਾਂਗੇ। ਜਿਵੇਂ ਕਿ ਬਈ ਤੁਸੀਂ ਆਹ ਦੇਖੋ, ਵਰਕ ਆਂਗਣਵਾੜੀ ਵਰਕਰ ਲਈ ਹੈ ਪਹਿਲਾਂ, ਇਹ ਸੇਮ ਹੀ ਹੈ ਬਈ, ਆਂਗਣਵਾੜੀ ਵਰਕਰ ਅਤੇ HELPER ਲਈ ਸੇਮ ਕ੍ਰਾਈਟੀਰੀਆ ਯੂਜ਼ ਕਰਨਗੇ ਇਹ ਲਗਭਗ ਲਗਭਗ, ਠੀਕ ਆ ਨਾ। ਅਤੇ ਜਿਵੇਂ ਆਹ ਦੇਖੋ ਬਈ, ਪਹਿਲਾਂ ਇਹਨਾਂ ਨੇ ਲਿਖਿਆ ਦਸਵੀਂ ਦੇ ਵਿੱਚ ਜਿਹੜੇ ਨੇ ਨਾ ਕੁੱਲ ਅੰਕ ਨੇ ਮਤਲਬ ਪੰਜ ਨੇਗੇ, ਅਤੇ ਜੇਕਰ ਕਿਸੇ ਬਿਨੈਕਾਰ ਨੇ ਕਹਿੰਦਾ ਸੱਠ ਪ੍ਰਤੀਸ਼ਤ ਨੰਬਰਾਂ ਨਾਲ ਤਾਂ ਉਹਦੇ ਕਹਿੰਦਾ ਤਿੰਨ ਨੰਬਰ ਲੱਗਣਗੇ ਅਤੇ ਦਸ਼ਮਲਵ ਬਿੰਦੂ ਤੋਂ ਦੋ ਅੰਕਾਂ ਤੱਕ ਰੱਖਿਆ ਜਾਵੇਗਾ, ਰਾਊਂਡ ਆਫ ਨਹੀਂ ਕੀਤਾ ਜਾਵੇਗਾ। ਆਹ ਦੇਖੋ ਬਈ ਇਹਨਾਂ ਨੇ ਇਹ ਲਿਖਿਆ, ਜਿਵੇਂ ਹੁਣ ਤੁਹਾਡੇ ਸੱਠ ਪਰਸੈਂਟ ਨੰਬਰ ਨੇ, ਤੁਸੀਂ ਸੱਠ ਪਾਉਣਾ, ਉਹਨੂੰ ਡਿਵਾਈਡ ਕਰਨਾ ਬਾਈ ਸੌ 'ਤੇ, ਉਦੋਂ ਬਾਅਦ ਗੁਣਾ ਪੰਜ ਕਰਨਾ ਤਾਂ ਤਿੰਨ ਨੰਬਰ ਲੱਗਣਗੇ। ਜੇਕਰ ਤੁਹਾਡੇ ਨੰਬਰ ਇੱਥੇ ਅੱਸੀ ਨੇ ਤਾਂ ਉਹਨੂੰ ਡਿਵਾਈਡ ਕਰੋਗੇ ਤੁਸੀਂ ਬਈ ਇੱਥੇ ਸੌ 'ਤੇ ਅੱਸੀ ਨੂੰ ਅਤੇ ਪੰਜ ਨਾਲ ਗੁਣਾ ਕਰਕੇ ਜੇ ਤੁਹਾਡੇ ਪੰਜ ਨੰਬਰ ਬਣਦੇ ਹੋਏ ਤਾਂ ਤੁਹਾਡੇ ਪੰਜ ਨੰਬਰ ਲੱਗਣਗੇ, ਠੀਕ ਆ ਨਾ। ਦਸਵੀਂ ਦੇ ਵਿੱਚੋਂ ਵੀ ਸੱਠ ਪਰਸੈਂਟ ਵਾਲੇ ਦੇ ਘੱਟੋ ਘੱਟ ਤਿੰਨ ਨੰਬਰ ਤਾਂ ਲੱਗਣਗੇ ਹੀ ਲੱਗਣਗੇ, ਅਤੇ ਉਦੋਂ ਵੱਧ ਜੇਕਰ ਤੁਹਾਡੇ ਨੰਬਰ ਵੱਧ ਨੇਗੇ, ਜਿਵੇਂ ਮੰਨ ਲਓ ਨੱਬੇ ਪਰਸੈਂਟ ਵਾਲੇ ਵੀ ਨੇ ਹੈ ਨਾ, ਸੌ ਪਰਸੈਂਟ ਵਾਲੇ ਵੀ ਬੈਠੇ ਹੁੰਦੇ ਨੇ, ਸੋ ਉਹਨਾਂ ਦੇ ਬਾਈ ਇੱਥੇ ਪੂਰੇ ਦੇ ਪੂਰੇ ਨੰਬਰ ਲੱਗ ਜਾਣਗੇ। ਜਿਵੇਂ ਸੌ ਵਾਲੇ ਨੇ ਜਿਹੜੇ, ਉਹਨਾਂ ਦਾ ਪੰਜ ਨੰਬਰ ਪੂਰੇ ਲੱਗ ਜਾਣਗੇ, ਠੀਕ ਹੈ ਨਾ। ਐਵੇਂ ਬਈ ਪਲੱਸ ਟੂ ਦੇ ਵਿੱਚ ਹੈ ਅਤੇ ਗ੍ਰੈਜੂਏਸ਼ਨ ਹੈ ਜਿਹੜੀ ਡਿਗਰੀ, ਉਹਦੇ ਬਈ ਇੱਥੇ ਇਹ ਪੱਚੀ ਨੇਗੇ, ਠੀਕ ਹੈ ਨਾ।
ਪੱਚੀ ਨੰਬਰ ਨੇ। ਅਤੇ ਅੱਗੇ ਬਾਈ ਤੁਸੀਂ ਬੀ ਏ, ਬੀ ਐਡ ਜਾਂ ਈ ਟੀ ਟੀ ਕਰੀ ਹੈਗੀ ਤਾਂ ਉਹਦੇ ਦਸ ਨੰਬਰ ਨੇ। ਜਿਵੇਂ ਕੋਈ ਇਸਤਰੀ ਵਿਧਵਾ ਜਾਂ ਤਲਾਕਸ਼ੁਦਾ ਹੁੰਦੀ ਹੈ ਜਾਂ ਐਨ ਆਰ ਆਈ ਦੁਆਰਾ ਛੱਡੀ ਹੋਈ ਹੁੰਦੀ ਹੈ ਕੁੜੀ, ਹੈ ਨਾ, ਕੋਈ, ਜਾਂ ਪੰਜ ਸਾਲ ਤੋਂ ਵੱਖਰੇ ਤੌਰ 'ਤੇ ਰਹਿ ਰਹੀ ਹੋਵੇ, ਮਤਲਬ ਜਿਵੇਂ ਡਾਈਵੋਰਸ ਹਜੇ ਕੇਸ ਚੱਲ ਰਿਹਾ ਹੋਵੇ, ਹੈ ਨਾ, ਜਾਂ ਪਿੰਡ ਦੀ ਨੂੰਹ ਬਈ, ਉਹਨਾਂ ਲਈ ਬਈ ਸਪੈਸ਼ਲ ਤਿੰਨ ਨੰਬਰ ਇਹ ਜੁੜਨਗੇ, ਠੀਕ ਆ ਨਾ। ਸਾਰਾ ਤੁਸੀਂ ਸਕਰੀਨ ਦੇ ਉੱਤੋਂ ਸਕਰੀਨਸ਼ਾਟ ਲੈ ਸਕਦੇ ਹੋ ਅਤੇ ਸਾਰੇ ਵੇਰਵੇ ਨੇ ਜਿਹੜੇ ਉਹ ਦੇਖ ਸਕਦੇ ਹੋ। ਅਤੇ ਇੰਟਰਵਿਊ ਹੋਊਗਾ ਬਾਈ ਇੱਕ ਤੁਹਾਡਾ, ਉਹਦੇ ਬਈ ਪੰਜ ਨੰਬਰ ਹੋਣਗੇ, ਹੈ ਨਾ। ਅਤੇ ਇਹੀ ਸੇਮ ਕ੍ਰਾਈਟੀਰੀਆ ਬਈ ਇਹ ਆਂਗਣਵਾੜੀ HELPER ਦੇ ਉੱਤੇ ਲਾਗੂ ਹੁੰਦਾ ਗਾ। ਹਾਂ, ਆਹ ਦੇਖੋ ਬਈ, ਇਹਨਾਂ ਨੇ ਸੋਧ ਕਰੀ ਹੈ ਜਿਹੜੀ ਗ੍ਰੈਜੂਏਸ਼ਨ ਵਾਲੀ, ਉਹ ਇਹਦੇ ਵਿੱਚ ਦਿੱਤੀ ਹੋਈ ਆ। ਦੇਖੋ ਇੱਥੇ ਆਂਗਣਵਾੜੀ ਵਰਕਰ ਲਈ ਘੱਟੋ ਘੱਟ ਬਈ ਗ੍ਰੈਜੂਏਸ਼ਨ ਜਾਂ ਇਹਦੇ ਬਰਾਬਰ ਦੀ ਯੋਗਤਾ ਹੋਵੇ, ਦਸਵੀਂ ਪੱਧਰ ਜਾਂ ਇਸ ਦੇ ਬਰਾਬਰ ਭਾਸ਼ਾ ਵਿਭਾਗ ਪੰਜਾਬ ਸਰਕਾਰ ਤੋਂ ਆਯੋਜਿਤ ਕੀਤਾ ਜਾਂਦਾ ਪੰਜਾਬੀ ਵਿਸ਼ੇ ਦਾ ਇਮਤਿਹਾਨ ਪਾਸ ਕੀਤਾ ਹੋਵੇ, ਮਤਲਬ ਤੁਸੀਂ ਦਸਵੀਂ ਪੱਧਰ 'ਤੇ ਪੰਜਾਬੀ ਪਾਸ ਹੋਣੇ ਚਾਹੀਦੇ ਹੋ। ਐਵੇਂ ਬਈ ਆਂਗਣਵਾੜੀ HELPER ਦੇ ਵਿੱਚ ਹੈ, ਘੱਟੋ ਘੱਟ ਪਲੱਸ ਟੂ ਜਾਂ ਇਹਦੇ ਬਰਾਬਰ ਦੀ ਯੋਗਤਾ ਪਾਸ ਕੀਤੀ ਹੋਵੇ ਅਤੇ ਦਸਵੀਂ ਪੱਧਰ 'ਤੇ ਬਈ ਪੰਜਾਬੀ ਤੁਸੀਂ ਪਾਸ ਕੀਤੀ ਹੋਵੇ, ਠੀਕ ਆ ਨਾ। ਅਤੇ ਬਾਕੀ ਬਈ ਬਾਕੀ ਦੀਆਂ ਸਾਰੀਆਂ ਚੀਜ਼ਾਂ ਆਪਾਂ ਲਗਭਗ ਤੁਹਾਨੂੰ ਦੱਸ ਹੀ ਚੁੱਕੇ ਹਾਂ। ਸੋ ਇਹਦੇ ਲਈ ਬਈ ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਨੇ, ਹੁਣ ਤੁਸੀਂ ਆਪਣਾ ਉਹ ਨੋਟ ਕਰ ਲਓ। ਸਭ ਤੋਂ ਪਹਿਲਾਂ ਤੁਸੀਂ ਆਪਣਾ ਤੁਹਾਡੇ ਕੋਲ ਆਧਾਰ ਕਾਰਡ ਹੋਣਾ ਚਾਹੀਦਾ ਅਤੇ ਇੱਕ ਵੋਟਰ ਕਾਰਡ ਹੋਣਾ ਚਾਹੀਦਾ ਅਤੇ ਤੁਹਾਡੇ ਕੋਲ ਜੇ ਮੈਰਿਜ ਸਰਟੀਫਿਕੇਟ ਹੈਗਾ ਤਾਂ ਉਹ ਹੋਣਾ ਚਾਹੀਦਾ ਬਈ। ਅਤੇ ਇਸ ਤੋਂ ਬਿਨਾਂ ਬਈ ਤੁਹਾਡੀ ਯੋਗਤਾ ਦੇ ਅਨੁਸਾਰ ਜਿੰਨੇ ਵੀ ਤੁਹਾਡੇ ਕੋਲ ਸਰਟੀਫਿਕੇਟ ਡਿਗਰੀਆਂ ਨੇ ਉਹ ਸਾਰੀਆਂ ਹੋਣਗੀਆਂ ਹੀ ਬਈ, ਦੇਖੋ ਨਾ। ਅਤੇ ਨਾਲ ਬਈ ਇਸ ਦੇ ਆਪਣਾ ਇੱਕ ਫੋਟੋ ਅਤੇ ਇੱਕ ਤੁਹਾਡੇ ਸਾਈਨ ਅਤੇ ਇੱਕ ਬਈ ਰੈਜ਼ੀਡੈਂਸ ਸਰਟੀਫਿਕੇਟ ਮੰਗਿਆ ਗਿਆ ਇਹਦੇ ਲਈ। ਅਤੇ ਇੱਕ ਬਈ ਆਪਣਾ ਜੇਕਰ ਤੁਸੀਂ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ ਉਹਦਾ ਜਾਤੀ ਦਾ, ਜਿਵੇਂ ਐਸ ਸੀ, ਬੀ ਸੀ ਜਾਂ ਹੈਂਡੀਕੈਪਟ, ਤਾਂ ਉਹ ਬਈ ਤੁਹਾਡਾ ਆਪਣਾ ਸਰਟੀਫਿਕੇਟ ਕੈਟਾਗਰੀ ਦਾ ਚਾਹੀਦਾ, ਠੀਕ ਹੈ ਜੀ। ਸੋ ਅੱਜ ਦੀ ਵੀਡੀਓ 'ਚ ਬਾਈ ਇੰਨਾ ਹੀ, ਡਿਟੇਲ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਇਸ ਪੋਸਟ ਦੀ ਤੁਹਾਨੂੰ ਦੇਤੀ। ਸੋ ਆਪਣੀ ਪੋਸਟ ਹੈ ਜਿਹੜੀ ਪੂਰੇ ਧਿਆਨ ਦੇ ਨਾਲ ਇਹ ਤੁਸੀਂ ਕਿਸੇ ਵੀ ਨੇੜੇ ਦੇ ਕੈਫੇ ਤੋਂ ਭਰਵਾ ਸਕਦੇ ਹੋ ਜੀ।